Very very highly objectionable video clips ਮੈਨੂੰ ਕਿਸੇ ਬਹੁਤ ਜ਼ਿੰਮੇਵਾਰ ਆਦਮੀਆਂ ਨੇ ਦਿੱਤੀ ਸੀਗੀ, ਜਿਹੜੀ ਕਿ ਦੇਖਣ ਯੋਗ ਨਹੀਂ ਹੈ, ਜਿਨ੍ਹਾਂ ਨੂੰ ਤੁਸੀਂ ਅਹ, ਮਤਲਬ ਦਸ, ਪੰਦਰਾਂ, ਵੀਹ ਸੈਕਿੰਡ, ਅੱਧਾ ਮਿੰਟ ਵੀ ਨਹੀਂ ਦੇਖ ਸਕਦੇ, ਇੰਨੇ ਆਬਜੈਕਸ਼ਨੇਬਲ ਵੀਡੀਓਜ਼। ਦੋ ਛੋਟੇ ਛੋਟੇ ਕਲਿੱਪਸ ਨੇ, ਇੱਕ ਚਾਰ ਮਿੰਟ ਦਾ ਹੈ, ਇੱਕ ਅੱਠ ਮਿੰਟ ਦਾ ਹੈ। ਮੈਂ ਆਪਣਾ ਮਾਈਂਡ ਅਪਲਾਈ ਕਰਨ ਤੋਂ ਬਾਅਦ, ਕਿਉਂਕਿ ਅਗਰ ਇਸ ਤਰ੍ਹਾਂ ਦਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਹੋਵੇਗਾ ਤਾਂ ਪਤਾ ਨਹੀਂ ਇਹਦਾ ਕਿੰਨਾ ਨੈਗੇਟਿਵ ਇੰਪੈਕਟ ਜਾਵੇਗਾ ਬੱਚਿਆਂ ਤੇ, ਔਰਤਾਂ ਤੇ, ਨੌਜਵਾਨਾਂ ਤੇ। ਸੋ ਮੈਂ ਆਪਣਾ ਮਾਈਂਡ ਅਪਲਾਈ ਕਰਕੇ, ਸੋਚਣ ਵਿਚਾਰਨ ਤੋਂ ਬਾਅਦ ਇਹ ਵੀਡੀਓ ਕਲਿੱਪਸ ਜਿਹੜੇ ਨੇਗੇ, ਮੈਂ ਪੰਜਾਬ ਦੇ ਆਨਰੇਬਲ Governor ਸਾਹਿਬ ਨੂੰ ਹੈਂਡਓਵਰ ਕਰ ਦਿੱਤੇ ਆ ਵਿਦ ਅ ਫਾਰਮਲ ਕੰਪਲੇਂਟ। ਔਰ ਮੈਂ ਉਸ ਕੰਪਲੇਂਟ 'ਚ ਲਿਖਿਆ ਵਾ ਕਿ ਤੁਸੀਂ ਇਹਨਾਂ ਵੀਡੀਓ ਕਲਿੱਪਸ ਨੂੰ ਅੱਛੇ ਤਰੀਕੇ ਨਾਲ ਪਹਿਲਾਂ ਇਹਨਾਂ ਦੀ ਵੈਰੀਫਿਕੇਸ਼ਨ ਕਰਾਓ, ਇਹਨਾਂ ਦੀ ਆਥੈਂਟਿਸਿਟੀ ਚੈੱਕ ਕਰੋ। ਹਾਲਾਂਕਿ ਮੈਂ ਜਿੰਨਾ ਕੁ ਮੈਂ ਦੇਖਿਆ ਉਸ ਨੂੰ, they are hundred percent authentic, but ਫਿਰ ਵੀ ਕਿਸੇ ਫੋਰੈਂਸਿਕ ਲੈਬੋਰੇਟਰੀ ਦੀ, ਕਿਸੇ ਸਾਈਬਰ ਸੈੱਲ ਜਿਹੜਾ ਪੁਲਿਸ ਦਾ ਹੁੰਦਾ, ਉਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਲਾਜ਼ਮੀ ਤੇ ਬਹੁਤ ਜ਼ਰੂਰੀ ਮੈਂ ਸਮਝਦਾ as a responsible elected representative. ਇਹ ਅਸੀਂ ਅੱਜ ਉਹਨਾਂ ਨੂੰ ਹੈਂਡਓਵਰ ਕੀਤੇ ਆ ਔਰ ਉਹਨਾਂ ਨੇ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਤੁਹਾਡੇ ਕੋਲ ਚੱਲ ਕੇ ਇਸ ਇਸ ਕਰਕੇ ਆਏ ਆ ਕਿ ਅਗਰ ਅਸੀਂ ਇਹੀ ਵੀਡੀਓ ਕਲਿੱਪ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਦੇ ਦਿਆਂਗੇ, ਉਹਨਾਂ ਨੇ ਇਹ ਸਾਰੇ ਮਾਮਲੇ ਨੂੰ ਰਫਾ ਦਫਾ ਕਰ ਦੇਣਾ, ਇਹਨੂੰ ਦਬਾ ਦੇਣਾ ਵਾ, ਕਿਉਂਕਿ ਉਹਨਾਂ ਦੀ ਜਿਹੜੀ ਨਿਰਪੱਖਤਾ ਹੈ ਉਹ ਡਾਊਟਫੁਲ ਹੋ ਗਈ ਹੈ। ਉਹਨਾਂ ਦਾ ਰਵੱਈਆ ਜਿਹੜਾ ਪਿਛਲੇ ਇੱਕ ਸਾਲ ਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਤੇ ਪੁਲਿਸ ਦਾ, ਉਹ ਕੇਵਲ ਵਿਰੋਧੀਆਂ ਦੇ ਉੱਤੇ ਵਾਰ ਕੀਤੇ ਜਾ ਰਹੇ ਨੇ, ਪਰਚੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਨੂੰ ਵਿਜੀਲੈਂਸ ਇਨਕੁਆਇਰੀਆਂ ਕੀਤੀਆਂ ਜਾ ਰਹੀਆਂ, ਲੇਕਿਨ ਕੋਈ ਵੀ ਰੂਲਿੰਗ ਪਾਰਟੀ ਦੇ ਖਿਲਾਫ ਜਦੋਂ ਕੋਈ ਕੰਪਲੇਂਟ ਆਉਂਦੀ ਆ, ਚਾਹੇ ਉਹ ਫੌਜਾ ਸਿੰਘ ਸਰਾਰੀ ਹੈ, ਚਾਹੇ ਉਹ ਕੋਟਫੱਤਾ ਐਮਐਲਏ ਸੀਗਾ, ਉਹਨੂੰ ਪਹਿਲਾਂ ਠੰਡੇ ਬਸਤੇ 'ਚ ਪਾਇਆ ਜਾਂਦਾ, ਉਹਨੂੰ ਪੂਰਾ ਦਬਾਇਆ ਜਾਂਦਾ ਕਿ ਕਿਸੇ ਤਰੀਕੇ ਨਾਲ ਸਾਡੇ ਬੰਦੇ ਜਿਹੜੇ ਬਚ ਜਾਣ। ਇਸ ਕਰਕੇ ਮੈਂ Governor ਸਾਹਿਬ ਨੂੰ ਇਹ ਵੀ ਕਿਹਾ ਕਿ ਮੈਨੂੰ ਸਾਨੂੰ ਮਜਬੂਰ ਹੋ ਕੇ ਤੁਹਾਡੇ ਕੋਲ ਆਉਣਾ ਪਿਆ, ਕਿਉਂਕਿ ਤੁਸੀਂ ਹੈਗੇ ਹੋ constitutional head of the Punjab government. ਤੁਸੀਂ ਇਸ ਦੀ ਸਾਰੀ ਜਾਂਚ, ਇਸ ਆਬਜੈਕਸ਼ਨੇਬਲ, ਆਪੱਤੀਜਨਕ ਵੀਡੀਓ ਕਲਿੱਪਸ ਦੀ ਤੁਸੀਂ ਕਿਰ- ਕਿਰਪਾ ਕਰਕੇ ਕਰਵਾਓ from the Chandigarh administration, Chandigarh Police. ਉਹਨਾਂ ਨੇ ਕਾਫੀ ਹੱਦ ਤੱਕ ਮੇਰੀ ਗੱਲ ਨੂੰ ਸਮਝਿਆ, ਸੁਣਿਆ ਔਰ ਇਹ ਮਹਿਸੂਸ ਕੀਤਾ ਕਿ ਹਾਂ, ਇਹਦੀ ਇੱਕ ਸਾਈਬਰ ਸੈੱਲ ਤੋਂ ਜਾਂ ਫੋਰੈਂਸਿਕ ਲੈਬ ਤੋਂ ਇਹਨਾਂ ਵੀਡੀਓ ਕਲਿੱਪਸ ਦੀ ਜਾਂਚ ਹੋਣੀ ਚਾਹੀਦੀ ਹੈ। ਔਰ ਜਾਂਚ ਉਪਰੰਤ ਮੈਂ ਜੇ ਲੱਗਿਆ ਤੁਹਾਨੂੰ ਕਿ ਜਾਂਚ ਕਰੈਕਟ ਹੋ ਗਈ ਆ, ਵੈਰੀਫਿਕੇਸ਼ਨ ਹੋ ਗਈ ਆ, ਵੀਡੀਓ ਕਲਿੱਪਸ ਆਥੈਂਟਿਕ ਨੇ, ਤਾਂ ਫਿਰ ਇਸ ਤਰ੍ਹਾਂ ਦੇ ਮਿਨਿਸਟਰ ਨੂੰ ਕੈਬਨਿਟ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ। ਤੁਸੀਂ ਪਹਿਲਾਂ, ਮੈਂ ਕਿਹਾ, ਅੱਛੀ ਤਰ੍ਹਾਂ ਤਸਦੀਕ ਕਰੋ, ਵੈਰੀਫਾਈ ਕਰੋ, ਜੇ ਤੁਹਾਨੂੰ ਲੱਗਦਾ ਕਿ ਗਲਤ ਆ, ਤੇ ਫਿਰ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਲਿਖੋ, ਭਗਵੰਤ ਸਿੰਘ ਮਾਨ ਨੂੰ, that he should be dropped from the cabinet. And also ਅਗਰ ਕੋਈ ਕ੍ਰਿਮੀਨਲ ਪ੍ਰੋਸੀਡਿੰਗਸ ਬਣਦੀਆਂ ਇਸ ਤਰ੍ਹਾਂ ਦੇ ਜਿਹੜੇ ਸੈਕਸ਼ੂਅਲ ਮਿਸਕੰਡਕਟ ਦੀਆਂ, ਤਾਂ ਫਿਰ ਤੁਸੀਂ ਇਹ ਜਿਹੜਾ ਹੈਗਾ ਉਹਦੇ ਖਿਲਾਫ ਬਣਦੀ ਕਾਰਵਾਈ ਦਾ ਵੀ ਲਿਖੋ ਉਹਨਾਂ ਨੂੰ। ਕੱਲਾ ਡਿਸਮਿਸਲ ਨਹੀਂ ਹੈ, ਕਿਉਂਕਿ ਇਹ ਐਕਸਪਲੋਇਟੇਸ਼ਨ ਦਾ ਮੈਟਰ ਆ ਰਿਹਾ ਔਰ ਇਸ ਤਰ੍ਹਾਂ ਦਾ ਜਿਹੜਾ ਮਿਸਕੰਡਕਟ ਆ, ਇਹਦੇ ਤੇ ਬਣਦੀ ਕ੍ਰਿਮੀਨਲ ਪ੍ਰੋਸੀਡਿੰਗਸ ਵੀ ਲਾਂਚ ਕੀਤੀਆਂ ਜਾਣੀਆਂ। ਇਹ ਮਕਸਦ, ਇਹ ਮਸਲਾ ਲੈ ਕੇ ਅਸੀਂ ਗਵਰਨਰ ਸਾਹਿਬ ਨੂੰ ਮੈਂ ਮਿਲੇ, ਮੇਰੇ ਨਾਲ ਸਰਦਾਰ ਕਿਰਨਦੀਪ ਸਿੰਘ ਜੀ ਮਿੱਠਾ, ਜਿਹੜੇ ਕਿ ਫਾਰਮਰ ਪ੍ਰੈਜ਼ੀਡੈਂਟ ਨੇ ਡਿਸਟ੍ਰਿਕਟ ਕਾਂਗਰਸ ਕਮੇਟੀ ਤਰਨ ਤਾਰਨ ਦੇ, ਅਸੀਂ ਗਏ ਸੀ।